ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ। ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ। ਸਾਡੇ ਤੇ ਘਰੋਂ ਨਿਕਲਿਆ ਕਿਤੇ ਨੌ ਕੁ ਵਜੇ ਨਾ।
ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ, ਤੇ ਆ ਕੇ ਮੌਕੇ ਤੇ ਵੇਖਿਆ ਨਜ਼ਦੀਕ ਖੋਲ ਵੀ ਪਏ ਨੇ।
ਮੈਂ ਗੁਰਮੀਤ ਸਿੰਘ ਕਰਨਾਮੇ ਦਾ
ਕੀ ਸਰਪੰਚ ਹੋ?
ਸਰਪੰਚ ਹਾਂ ਮੌਕੇ ਤੇ।
ਜਿਹਦੀ ਡੈਥ ਹੋਈ ਹੈ, ਇਹਦਾ ਨਾਂ ਕੀ, ਉਮਰ ਕਿੰਨੀ ਹੈ?
ਪੰਜਾਹ ਸਾਲ ਉਮਰ ਹੈ ਦੀ, ਬਲਬੀਰ ਸਿੰਘ ਨਾਂ, ਛਾਬੀ ਛੋਟਾ ਨਾਂ, ਛੋਟਾ ਭਰਾ।
ਕੀ ਲੱਗਦੇ ਤੁਹਾਡੇ? ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਇਹਦਾ ਜੀ। ਹਾਂਜੀ, ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ।
ਹੋਇਆ ਕੀ ਹੈ? ਕਿਹੜੀ ਜਗ੍ਹਾ ਹੈ?
ਇਹ ਰਸੂਲਪੁਰ ਪਿੰਡ ਪੈਂਦਾ, ਚਕੇਰੀ ਗੁਰਦੁਆਰਾ ਲਾਗੇ।
ਕਿੰਨੇ ਕੁ ਵਜੇ ਦੀ ਗੱਲ?
ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ। ਸਾਡੇ ਤੇ ਘਰੋਂ ਨਿਕਲਿਆ ਕਿਤੇ ਨੌ ਕੁ ਵਜੇ ਨਾ।
ਵਿਆਹੀ ਸੀ?
ਹਾਂਜੀ, ਵਿਆਹੇ, ਦੋ ਬੇਟਾ ਇੱਕ ਬੇਟੀ ਆ ਦੇ।
ਕੋਈ ਰੰਜਿਸ਼ ਸੀ ਕਹਿੰਦਾ?
ਕੋਈ ਰੰਜਿਸ਼ ਨਹੀਂ ਇਹਦੀ।
ਪੁਲਿਸ ਪਾਰਟੀ ਪਹੁੰਚੀ ਮੌਕੇ ਤੇ?
ਹਾਂਜੀ ਹਾਂਜੀ, ਪੌਂਕੀ ਹੈ ਹਾਂਜੀ।
ਪੁਲਿਸ ਪਾਰਟੀ ਕੀ ਕਹਿੰਦੀ ਪੁਲਿਸ?
ਹਾਲੇ ਆਪਣੀ ਛਾਣਬੀਣ ਕਰਨ ਦੇ।
ਤੁਹਾਨੂੰ ਸ਼ੱਕ ਤੇ ਹੈ?
ਨਹੀਂ, ਕੋਈ ਸ਼ੱਕ ਨਹੀਂ ਕਿ ਇਹਤੇ।
ਬਲਬੀਰ ਸਿੰਘ ਹੈ ਪੰਜ ਗਰਾਈਆਂ ਦਾ, ਪਿੱਛੋਂ ਪਿੰਡ ਦਾ ਕਰਨਾਮੇ ਦਾ। ਇਹ ਪੰਜ ਗਰਾਈਆਂ ਅੱਡੇ ਤੇ ਇਹਦੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ। ਰਾਤੀ ਕਰੀਬ ਨੌ ਵੀਹ ਦੇ ਕਰੀਬ ਉੱਥੋਂ ਤੁਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ, ਤੇ ਆ ਕੇ ਮੌਕੇ ਤੇ ਵੇਖਿਆ ਨਜ਼ਦੀਕ ਖੋਲ ਵੀ ਪਏ ਨੇ, ਤੇ ਅਸੀਂ ਫੋਰੈਂਸਿਕਸ ਜਿਹੜੀ ਟੀਮ ਇੰਤਜ਼ਾਰ ਕਰਦੇ ਪਏ, ਬਾਕੀ ਡੌਗ ਸਕੁਆਡ ਤੇ ਬਾਕੀ ਦੂਸਰੇ ਕਰਦੇ ਪਏ, ਤਫਤੀਸ਼ ਕਰ ਰਹੇ ਹਾਂ ਜੀ।
ਤਾਂ ਕਿੰਨੀਆਂ ਗੋਲੀਆਂ ਚੱਲੀਆਂ ਜੀ?
ਹੁਣ ਖੋਲ ਤੇ ਇੱਥੇ ਅ, ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਹਰਲੇ ਪਾਸੇ।
ਪਰਿਵਾਰ ਨਾਲ ਕੋਈ ਗੱਲ ਹੋਈ, ਕੋਈ ਰੰਜਿਸ਼?
ਹਾਂਜੀ, ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।
ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ। ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ। ਸਾਡੇ ਤੇ ਘਰੋਂ ਨਿਕਲਿਆ ਕਿਤੇ ਨੌ ਕੁ ਵਜੇ ਨਾ।
ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ, ਤੇ ਆ ਕੇ ਮੌਕੇ ਤੇ ਵੇਖਿਆ ਨਜ਼ਦੀਕ ਖੋਲ ਵੀ ਪਏ ਨੇ।
ਮੈਂ ਗੁਰਮੀਤ ਸਿੰਘ ਕਰਨਾਮੇ ਦਾ
ਕੀ ਸਰਪੰਚ ਹੋ?
ਸਰਪੰਚ ਹਾਂ ਮੌਕੇ ਤੇ।
ਜਿਹਦੀ ਡੈਥ ਹੋਈ ਹੈ, ਇਹਦਾ ਨਾਂ ਕੀ, ਉਮਰ ਕਿੰਨੀ ਹੈ?
ਪੰਜਾਹ ਸਾਲ ਉਮਰ ਹੈ ਦੀ, ਬਲਬੀਰ ਸਿੰਘ ਨਾਂ, ਛਾਬੀ ਛੋਟਾ ਨਾਂ, ਛੋਟਾ ਭਰਾ।
ਕੀ ਲੱਗਦੇ ਤੁਹਾਡੇ? ਕੀ ਗੱਲ ਹੋਈ ਹੈ?
ਕੋਈ ਗੱਲ ਨਹੀਂ, ਸਾਨੂੰ ਕੋਈ ਇਹਨਾਂ ਦੀ ਕੋਈ ਦੁਸ਼ਮਣੀ ਨਹੀਂ, ਕੋਈ ਵੈਰ ਨਹੀਂ ਇਹਦਾ ਜੀ। ਹਾਂਜੀ, ਇੱਥੇ ਰਾਤ ਹੀ ਆਇਆ ਤੇ ਗੋਲੀਆਂ ਮਾਰੀਆਂ ਗਏ ਨੇ।
ਹੋਇਆ ਕੀ ਹੈ? ਕਿਹੜੀ ਜਗ੍ਹਾ ਹੈ?
ਇਹ ਰਸੂਲਪੁਰ ਪਿੰਡ ਪੈਂਦਾ, ਚਕੇਰੀ ਗੁਰਦੁਆਰਾ ਲਾਗੇ।
ਕਿੰਨੇ ਕੁ ਵਜੇ ਦੀ ਗੱਲ?
ਇਹ ਪਤਾ ਨਹੀਂ ਰਾਤ ਕਿੰਨੇ ਵਜੇ ਵੱਜਿਆ, ਸਾਨੂੰ ਨਹੀਂ ਕੋਈ ਪਤਾ। ਸਾਡੇ ਤੇ ਘਰੋਂ ਨਿਕਲਿਆ ਕਿਤੇ ਨੌ ਕੁ ਵਜੇ ਨਾ।
ਵਿਆਹੀ ਸੀ?
ਹਾਂਜੀ, ਵਿਆਹੇ, ਦੋ ਬੇਟਾ ਇੱਕ ਬੇਟੀ ਆ ਦੇ।
ਕੋਈ ਰੰਜਿਸ਼ ਸੀ ਕਹਿੰਦਾ?
ਕੋਈ ਰੰਜਿਸ਼ ਨਹੀਂ ਇਹਦੀ।
ਪੁਲਿਸ ਪਾਰਟੀ ਪਹੁੰਚੀ ਮੌਕੇ ਤੇ?
ਹਾਂਜੀ।
ਪੁਲਿਸ ਪਾਰਟੀ
ਹਾਂਜੀ, ਪਹੁੰਚੀ ਹੈ ਜੀ।
ਕੀ ਕਹਿੰਦੀ ਪੁਲਿਸ?
ਹਾਲੇ ਆਪਣੀ ਛਾਣਬੀਣ ਕਰਨ ਦੇ।
ਤੁਹਾਨੂੰ ਸ਼ੱਕ ਤੇ ਹੈ?
ਨਹੀਂ, ਕੋਈ ਸ਼ੱਕ ਨਹੀਂ ਕਿ
ਬਲਬੀਰ ਸਿੰਘ ਹੈ ਪੰਜ ਗਰਾਈਆਂ ਦਾ, ਪਿੱਛੋਂ ਪਿੰਡ ਦਾ ਕਰਨਾਮੇ ਦਾ। ਇਹ ਪੰਜ ਗਰਾਈਆਂ ਅੱਡੇ ਤੇ ਇਹਦੀ ਇਲੈਕਟ੍ਰੀਸ਼ਨ ਦੀ ਦੁਕਾਨ ਹੈ। ਰਾਤੀ ਕਰੀਬ ਨੌ ਵੀਹ ਦੇ ਕਰੀਬ ਉੱਥੋਂ ਤੁਰਿਆ ਤੇ ਇੱਥੇ ਅੱਜ ਸਵੇਰੇ ਇਨਫੋਰਮੇਸ਼ਨ ਮਿਲੀ ਆ ਤੋਂ ਘੰਟਾ ਕੁ ਪਹਿਲੇ ਕਿ ਇੱਕ ਡੈੱਡ ਬੋਡੀ ਪਈ ਹੈ ਇੱਥੇ ਕਾਰ ਦੇ ਵਿੱਚ, ਤੇ ਆ ਕੇ ਮੌਕੇ ਤੇ ਵੇਖਿਆ ਨਜ਼ਦੀਕ ਖੋਲ ਵੀ ਪਏ ਨੇ ਤੇ ਅਸੀਂ ਫੋਰੈਂਸਿਕਸ ਜਿਹੜੀ ਟੀਮ ਇੰਤਜ਼ਾਰ ਕਰਦੇ ਪਏ ਹਾਂ, ਬਾਕੀ ਡੌਗ ਸਕੁਆਡ ਤੇ ਬਾਕੀ ਦੂਸਰੇ ਕਰਦੇ ਪਏ, ਤਫਤੀਸ਼ ਕਰ ਰਹੇ ਹਾਂ ਜੀ।
ਤਾਂ ਕਿੰਨੀਆਂ ਗੋਲੀਆਂ ਚੱਲੀਆਂ ਨੇ?
ਹੁਣ ਖੋਲ ਤੇ ਇੱਥੇ ਅ, ਪੰਜ ਨਜ਼ਰ ਆ ਰਹੇ ਨੇ ਜੀ ਨਜ਼ਦੀਕ ਬਾਹਰਲੇ ਪਾਸੇ।
ਪਰਿਵਾਰ ਨਾਲ ਕੋਈ ਗੱਲ ਹੋਈ, ਕੋਈ ਰੰਜਿਸ਼?
ਹਾਂਜੀ, ਨਹੀਂ, ਕੋਈ ਰੰਜਿਸ਼ ਨਹੀਂ ਹੈਗੀ।